ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰੋਗਰਾਮ Saanjh Dian Tandaan ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਹੈ। ਮੇਰੀ ਅੱਜ ਦੀ ਕਵਿਤਾ ਦਾ ਸਿਰਲੇਖ ਹੈ ਸੁਹਾਣਾ ਪੰਧ। ਇਹ ਆਲੇ ਭੋਲੇ ਆਲੜੀਆਂ, ਇਹ ਆਲੇ ਭੋਲੇ ਆਲੜੀਆਂ, ਕੁਝ ਗੱਲਾਂ ਬਚਪਨ ਵਾਲੜੀਆਂ, ਕਦੇ ਥਾਹ ਸਮੁੰਦਰੋਂ ਡੂੰਘੇ ਨੇ, ਕਦੇ ਥਾਹ ਸਮੁੰਦਰੋਂ ਡੂੰਘੇ ਨੇ, ਕਦੇ ਗੱਲਾਂ ਅੰਬਰ ਵਾਲੜੀਆਂ, ਕਦੇ ਨਿੱਕੇ ਨਿੱਕੇ ਹਾਸੇ ਨੇ, ਕਦੇ ਨਿੱਕੇ ਨਿੱਕੇ ਹਾਸੇ ਨੇ, ਕਦੇ ਗਹਿਰ ਗੰਭੀਰੇ ਵਾਸੇ ਨੇ, ਇਹ ਉਮਰੋਂ ਵੱਡੇ ਜਿਗਰੇ ਨੇ ਤੇ ਸੋਝ ਸਿਆਣਪਾਂ ਚਾਨਣੀਆਂ। ਕਦੇ ਫਰਜ਼ਾਂ ਬੰਨ੍ਹੀ ਜ਼ਿੰਦਗੀ ਤੇ, ਕਦੇ ਫਰਜ਼ਾਂ ਬੰਨ੍ਹੀ ਜ਼ਿੰਦਗੀ ਤੇ, ਕਦੇ ਜ਼ਿੰਦ ਮਾਸੂਮ ਨਦਾਨੜੀਆਂ। ਤੱਕ ਡੂੰਘ ਸਮੁੰਦਰਾਂ ਝਾਤੀ ਦੇ, ਤੱਕ ਡੂੰਘ ਸਮੁੰਦਰਾਂ ਝਾਤੀ ਦੇ, ਰੱਬ ਨਾਲ ਮੁਹੱਬਤਾਂ ਪਾਲਣੀਆਂ। ਕੁਝ ਫਰਜ਼ ਨੇ ਰਹਿੰਦੀ ਜ਼ਿੰਦਗੀ ਦੇ, ਕੁਝ ਫਰਜ਼ ਨੇ ਰਹਿੰਦੀ ਜ਼ਿੰਦਗੀ ਦੇ, ਉਹ ਰੁੱਤਾਂ ਨਿੱਘ ਦੀਆਂ ਮਾਨਣੀਆਂ। ਜਦੋਂ ਸਮਾਂ ਆਖਰੀ ਆਵੇਗਾ, ਜਦ ਸਮਾਂ ਆਖਰੀ ਆਵੇਗਾ, ਕਰ ਯਾਦ ਪਿਆਰੀਆਂ ਯਾਦਾਂ ਨੂੰ, ਸਭ ਗੁੱਥਾਂ ਫਿਰ ਸੁਲਝਾਵਣੀਆਂ, ਕੁਝ ਅਣਕਹੀਆਂ ਜਿਹੀਆਂ ਬਾਤਾਂ ਨੂੰ। ਰੱਬ ਕਰੇ ਮਿਲੇ ਇਸ ਜ਼ਿੰਦਗੀ ਦਾ, ਰੱਬ ਕਰੇ ਮਿਲੀ ਇਸ ਜ਼ਿੰਦਗੀ ਦਾ, ਇਹ ਪੰਧ ਸੁਹਾਣਾ ਅੰਤ ਹੋਵੇ। ਹਰ ਸਵਾਸ ਸਵਾਸ ਉਸ ਮਾਲਕ ਦਾ, ਕੁਝ ਸ਼ਬਦ ਜ਼ੁਬਾਨੀ ਕੰਠ ਹੋਵੇ। ਹਰ ਸਵਾਸ ਸਵਾਸ ਉਸ ਮਾਲਕ ਦਾ, ਕੁਝ ਸ਼ਬਦ ਜ਼ੁਬਾਨੀ ਕੰਠ ਹੋਵੇ, ਕੁਝ ਸ਼ਬਦ ਜ਼ੁਬਾਨੀ ਕੰਠ ਹੋਵੇ। ਧੰਨਵਾਦ। ਮੇਰੀ ਅੱਜ ਦੀ ਕਵਿਤਾ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਮੇਰੀ ਹਰ ਆਉਣ ਵਾਲੀ ਨਵੀਂ ਸਾਹਿਤਕ ਵੰਨਗੀ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ।